ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦਿਆਲਪੁਰਾ ਮਿਰਜ਼ਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ ਇੱਕ ਛੋਟੇ ਫਾਰਮ ਚੋਂ ਆਪਾਂ ਕਵਰ ਕਰ ਰਹੇ ਹਾਂ ਜੀ। ਇੱਕ ਵੈੜ ਬਾਈ ਉਹਨਾਂ ਨੇ ਵਿਕਾਊ ਆ ਜੀ, ਤੇ ਪਰ ਬਾਈ ਦਾ ਸੈਟਅਪ ਥੋੜੇ ਪਸ਼ੂਆਂ ਵਾਸਤੇ ਬਹੁਤ ਵਧੀਆ ਕੀਤਾ ਵਾ। ਲਗਭਗ ਦਸ ਕੁ ਦੇ ਕਰੀਬ ਗਾਵਾਂ ਨੇ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਐਨ ਖੁੱਲੀਆਂ ਬੈਠੀਆਂ ਨੇ। ਆਪਾਂ ਕਹਿ ਸਕਦੇ ਹਾਂ ਵੀ ਦੇਸੀ ਸ਼ੈੱਡ ਪਾਇਆ ਵਾ ਤੇ ਚੰਗੀ ਬਰੀਡ ਵਾਲੇ ਸਾਰੇ ਬਾਈ ਦੇ ਪਸ਼ੂ ਰੱਖੇ ਆ। ਥੋੜਾ ਜਿਹਾ ਲੇਬਰ ਦੀ ਕਮੀ ਕਾਰਨ ਬਾਈ ਕਹਿੰਦਾ ਆਪਾਂ ਇੱਕ ਦੋ ਨਗ ਘਟਾਉਣੇ ਆ ਵਿੱਚੋਂ, ਤੇ ਇਹਨਾਂ ਚੋਂ ਇੱਕ ਵੈੜ ਵਿਕਾਊ ਕੀਤੀ ਆ। ਡਿਟੇਲ ਤੁਹਾਨੂੰ ਇਹਦੀ ਬਾਈ ਤੋਂ ਲੈ ਕੇ ਦਿੰਨੇ ਆ, ਕਿਹੜੇ ਸੀਮਨ ਦੀ ਆ ਜੀ, ਕਿਹੜਾ ਅੱਗੇ ਲੱਗਿਆ ਵਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਕੁਲਵੰਤ ਸਿੰਘ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਤਰਤਾਲੀ ਤਰਵੰਜਾ ਅੱਠ ਸੌ ਬਾਰਾਂ।
ਠੀਕ ਹੈ ਵੀਰੇ, ਫਿਰ ਥੋੜੇ ਜਿਹੇ ਪਸ਼ੂ ਹੀ ਰੱਖੇ ਵੇ ਆ ਗਿਣਤੀ ਜੀ ਆਪਾਂ ਜੀ,
ਹਾਂਜੀ ਹਾਂਜੀ ਬਾਈ, ਜਿੰਨੇ ਕੁ ਆਪ ਸਮਝਣਾ ਉਨੇ ਕੁ ਰੱਖੇ ਹੋਏ।
ਉਨੇ ਕੇ ਆਪਦੇ ਮਤਲਬ ਜੋਗੇ ਜੀ, ਕਿਉਂਕਿ ਲੇਬ ਮੇਨ ਪ੍ਰੋਬਲਮ ਇਹਨੂੰ ਲੇਬਰ ਦੀ ਆਉਂਦੀ ਆ ਜੀ।
ਹਾਂਜੀ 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 ਬਾਈ, ਨਾ ਹੀ ਉਹਨੀ ਸਫਾਈ ਨਾਲ ਕੰਮ ਕਰਦਾ ਬੰਦਾ ਰੱਖਿਆ ਹੋਇਆ ਤੇ ਆਪਦੇ ਜਿੰਨਾ ਕੁ ਆਪ ਨੂੰ ਸਕੂਨ ਆ ਜੇ ਉਨੇ ਕੁ ਰੱਖੇ ਹੋਏ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਆ ਵੱਤ ਦਾ ਕੰਮ ਹੀ ਲੋਟ ਰਹਿੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਜਿਹੜੀ ਆਪਾਂ ਵੈੜ ਵਿਕਾਊ ਕੀਤੀ ਆ, ਸੂਆ ਕਿੰਨਵਾਂ ਜੀ ਇਹਦਾ?
ਪਹਿਲਣ ਵਹਿੜ ਹੈ ਜੀ, ਦੋ ਦੰਦ ਹੈ।
ਬੱਚਾ ਹੀ ਆ ਹਜੇ।
ਹਾਂਜੀ ਹਾਂਜੀ
ਠੀਕ ਹੈ, ਜਿਹੜੇ ਹਿਸਾਬ ਨਾਲ ਬੱਚਾ ਉਹ ਹਿਸਾਬ ਨਾਲ ਹਾਈਟ ਵੀ ਕਰਮ ਵਾਲੀ ਦੀ ਚੰਗੀ ਆ।
ਹਾਂਜੀ ਹਾਂਜੀ।
ਆਪ ਕਿਹੜੇ ਸੀਮਨ ਦੀ ਹੈ ਜੀ?
ਆਪ ਇਹ ਹੈਗੀ ਐਚ ਐਫ ਦੇ ਫਾਇਰ ਬੁੱਲ ਦੀ ਤੇ ਕੈਸਾਨੋਵਾ ਤੋਂ ਗੱਭਣ ਹੈ ਜੀ, ਐਚ ਐਫ ਦੇ ਕੈਸਾਨੋਵਾ।
ਠੀਕ ਹੈ ਜੀ। ਅੱਗੇ ਜੀ ਉਹਦਾ ਰਿਕਾਰਡ ਆਪਣੇ ਕੋਲ ਪ੍ਰੋਪਰ ਹੈਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦੀ ਦੁੱਧ ਇਹਦਾ ਸੀਗਾ ਜੀ ਪੈਂਤੀ ਲੀਟਰ।
ਠੀਕ ਹੈ ਜੀ, ਜਿਹੜੀ ਆਪਣੇ ਕੋਲ ਸਾਰਿਆਂ ਨਾਲੋਂ ਹਾਈਐਸਟ ਗਾਂ ਕਿੰਨੇ ਕਿਲੋ ਵਾਲੀ ਹੈ ਜੀ?
ਆਪਣੇ ਕੋਲ ਹੈਗੇ ਜੀ ਪੰਤਾਲੀ ਲੀਟਰ ਤੱਕ।
ਪੰਤਾਲੀ ਲੀਟਰ ਤੱਕ।
ਹਾਂਜੀ।
ਠੀਕ ਹੈ ਜੀ, ਤੇ ਸਮਾਂ ਕਿੰਨਾ ਕੁ ਲੈਂਦੀ ਹੈ ਵੀਰੇ ਵੈੜ ਇਹ ਜੀ?
ਸਮਾਂ ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਬਾਈ।
ਡੇਟ ਮੁਤਾਬਕ ਅੱਜ ਦੋ ਹੋ ਗਈ ਆ, ਚਲੋ ਇੱਕ ਦੋ ਦਿਨ ਵੱਧ ਘੱਟ ਹੋ ਸਕਦੇ।
ਹਾਂਜੀ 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 ਹਾਂਜੀ।
ਪਹਿਲੇ ਸੂਏ ਕਿੰਨੀ ਉਮੀਦ ਕਰਦੇ ਆ ਜੀ ਇਹ ਤੋਂ?
ਇਹ ਦਿਓ ਜੀ ਪੱਚੀ ਪਲੱਸ।
ਹੱਕ ਆ ਦੇਣ ਦਾ ਵੀਰੇ।
ਹਾਂਜੀ, ਦੇਊ ਤਾਂ ਤੀਹ, ਆਪਾਂ ਪੱਚੀ ਕਹਿ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਵੀਰੇ। ਥਣਾਂ ਦੀ ਡਨ ਹੈ ਜੀ,
ਹਾਂਜੀ, ਥਣਾਂ ਦੀ ਜਮਾ ਓਕੇ ਆ, ਬਾਕੀ ਦਿਖਾ ਸਕਦੇ ਹੋ ਜੀ।
ਤੋ ਤੋੜ ਕੇ ਦਿਖਾ ਦਿਓ ਜੀ ਇਹਨੂੰ, ਬਾਹਰ ਨੂੰ ਤੋੜ ਦਿਓ ਜੀ ਖੁੱਲੇ 'ਚ।
ਹਾਂਜੀ, ਤੋਰ ਕੇ ਦਿਖਾ ਦਿਓ। ਠੀਕ ਠੀਕ ਹੈ।
ਸੂਆ ਪਹਿਲਾ ਜੀ, ਮੂੰਹ ਤੋਂ ਦੋ ਦੰਦ, ਬੱਚਾ ਹੀ ਆ ਜੀ। ਬਾਕੀ ਚਮਕ ਦਮਕ ਬਰੀਡ ਤੁਹਾਡੇ ਸਾਹਮਣੇ ਆ, ਫੁੱਲ ਸੰਭੀ ਪਲੀ ਆ। ਬਾਈ ਦੀ ਗੱਲ ਸਹੀ ਆ, ਬਾਈ ਕਹਿੰਦਾ ਜਿੰਨੇ ਇੱਕ ਪਸ਼ੂ ਅਸੀਂ ਆਪ ਸਾਂਭ ਸਕਦੇ ਹੁੰਨੇ ਆ ਅਸੀਂ ਉਨੇ ਹੀ ਰੱਖਦੇ ਆ, ਕਿਉਂਕਿ ਲੇਬਰ ਤੇ ਡਿਪੈਂਡ ਨਹੀਂ ਰਹਿੰਦੇ। ਨਾ ਤਾਂ ਬਾਈ ਦੱਸਦਾ ਕਿ ਲੇਬਰ ਚੰਗੀ ਤਰ੍ਹਾਂ ਸਾਂਭਦੀ ਆ ਤੇ ਨਾ ਹੀ ਮਿਲਦੀ ਆ ਛੇਤੀ। ਖੁਦ ਕਿਹੜੇ ਬੁੱਲ ਦੀ ਦੱਸਿਆ ਸੀ ਜੀ?
ਇਹ ਫਾਇਰ ਬੁੱਲ ਦੀ।
ਫਾਇਰ ਬੁੱਲ ਦੀ ਹੈ ਤੇ ਅੱਗੇ ਟੈਂਸ਼ਨ ਤੋਂ ਗੱਭਣ ਆ ਜੀ। ਜੀ
ਨਹੀਂ, ਟੈ ਆਪਣੇ ਸੌਰੀ ਉਹਦੇ ਤੋਂ ਹੈ ਜੀ, ਇਹ ਟੈਂਸ਼ਨ ਤੋਂ ਨਹੀਂ ਜੀ।
ਆਪਣੇ ਕੈਸਾਨੋਵਾ ਤੋਂ ਹੀ, ਕੈਸਾਨੋਵਾ ਤੋਂ ਗੱਭਣ
ਕੈਸਾਨੋਵਾ ਤੋਂ ਜੀ। ਠੀਕ ਹੈ ਜੀ, ਕੈਸਾਨੋਵਾ ਤੋਂ ਗੱਭਣ ਆ ਜੀ, ਜਿਹਦਾ ਰਿਕਾਰਡ ਤੁਹਾਨੂੰ ਪ੍ਰੋਪਰ ਮਿਲ ਜੂਗਾ। ਤਿਆਰੀ ਬਹੁਤ ਕਮਾਲ ਦੀ ਕੀਤੀ ਹੈ। ਇੱਧਰ ਨੂੰ ਇੱਕ ਗੇੜਾ ਹੋਰ ਕਰਾ ਦਿਓ ਜੀ। ਜੇ ਹਵਾਨੇ ਦੀ ਗੱਲ ਕਰਕੇ ਵੀਰੇ, ਜਿੰਨੀ ਤੱਕ ਬੈਕ ਸਾਈਡ ਨੂੰ ਆ ਉਸ ਤੋਂ ਜ਼ਿਆਦਾ ਅੱਗੇ ਨੂੰ ਆ ਜੀ।
ਪਹਿਲਾਂ।
ਕਮਾਲ ਦੀ ਤਿਆਰੀ ਆ। ਬਾਈ ਕਹਿੰਦਾ ਪਹਿਲੇ ਸੂਈ ਆਪਾਂ ਪੱਚੀ ਛੱਬੀ ਕਿਲੋ ਕਹਿ ਕੇ ਦੇਣਾ, ਤੇ ਪਰ ਵੈੜ ਵੀਰੇ ਤੀਹ ਕਿਲੋ ਹੀ ਪਾਊਗੀ, ਹੱਕ ਆ ਦੇਣ ਦਾ ਜੀ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ। ਡੇਟ ਮੁਤਾਬਕ ਸਮਾਂ ਬਾਈ ਦੱਸਦਾ ਕਿ ਲਗਭਗ ਹਜੇ ਲੈ ਜੂਗੀ ਜੀ। ਸੱਤ ਤਰੀਕ ਨੂੰ ਦਿਨ ਪੂਰੇ ਆ ਤੇ ਆਪਾਂ ਦੋ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ, ਪੰਜ ਦਿਨ ਤਾਂ ਡੇਟ ਮੁਤਾਬਕ ਹੀ ਪਏ ਆ ਜੀ।
ਹਾਂਜੀ,
ਆਰਡਰ ਠੀਕ ਹੈ ਜੀ, ਗਰਮੀ ਰਹਿਤ ਨਾ ਗਈ ਬਾਈ ਕਹਿੰਦਾ ਕਹਿ ਸਕਦੇ ਆ।
ਗਰਮੀ ਗੁਰਮੀ ਵੀ ਨਹੀਂ ਮੰਨਦੀ, ਬੁਖਾਰ ਦਾ ਟੀਕਾ ਵੀ ਨਹੀਂ ਲਾਇਆ ਜਿੱਦਣ ਦੀ ਜੰਮੀ ਆ, ਬੁਖਾਰ ਦਾ ਟੀਕਾ ਵੀ ਨਹੀਂ ਲੱਗਿਆ।
ਠੀਕ ਹੈ ਜੀ, ਕਰਮ ਵਾਲੀ ਚੰਗੀ ਆ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਥਣ ਕੱਲਾ ਕੱਲਾ ਨਿਖੜਵਾ, ਫੋਟ ਛਾਂਗ ਭੋਰਾ ਵੀ ਨਹੀਂ ਜੀ। ਬਾਕੀ ਥਣਾਂ ਦੀ ਡਨ ਹੋਊਗੀ ਥੋੜੀ ਜੀ ਬਾਹਰ ਨੂੰ ਆਪਾਂ ਲਿਆਂਦੀ ਕਰਕੇ ਤਾਂ ਕਰਦੀ ਆ ਔਲਤ ਲਿਆਰੇ ਦੀ। ਤੇ ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਡਿਮਾਂਡ ਇਹਦੀ ਬਾਈ ਇੱਕ ਲੱਖ ਬਿਆਲੀ ਹਜ਼ਾਰ, ਮਾਨਤਾਨ ਕਰ ਦਾਂਗੇ।
ਹੋਜੂ ਮਾਨਤਾਨ ਜੀ। ਠੀਕ ਹੈ ਜੀ, ਇੱਕ ਲੱਖ ਬਿਆਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ। ਬਾਕੀ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।